ਸਤਿ ਸ਼੍ਰੀ ਅਕਾਲ, Randeep Pandher Official ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਰਣਦੀਪ ਪੰਧੇਰ। ਉਮੀਦ ਅਸੀਂ ਸਾਰੇ ਠੀਕ ਠਾਕ ਹੋਵੋਗੇ। ਸਭ ਤੋਂ ਔਖੀ ਜ਼ਿੰਦਗੀ ਨਾ ਘਰੇਲੂ ਸੁਆਣੀਆਂ ਦੀ ਹੁੰਦੀ ਹੈ, ਘਰੇਲੂ ਭੈਣਾਂ ਦੀ, ਜਿਹੜੀਆਂ ਸਾਰਾ ਦਿਨ ਘਰ ਦੇ ਵਿੱਚ ਰਹਿ ਕੇ ਘਰ ਦੇ ਬਹੁਤ ਸਾਰੇ ਕੰਮ ਵੀ ਕਰਦੀਆਂ, ਆਇਆ ਗਿਆ ਵੀ ਦੇਖਦੀਆਂ, ਘਰ ਦੀ ਹਰ ਇੱਕ ਚੀਜ਼ ਦੀ ਵੀ ਜ਼ਿੰਮੇਵਾਰੀ ਸੰਭਾਲਦੀਆਂ ਤੇ ਫਿਰ ਵੀ ਕਦਰ ਨਾ ਮਾਤਰ ਹੈ। ਅਕਸਰ ਅਜਿਹੀਆਂ ਭੈਣਾਂ ਨੂੰ ਇਹੀ ਸੁਣਨ ਨੂੰ ਮਿਲਦਾ ਵੀ ਤੁਸੀਂ ਕਿਹੜਾ ਕੋਈ ਕੰਮ ਕਰਦੀਆਂ ਹੋ, ਸਾਰਾ ਦਿਨ ਘਰੇ ਹੀ ਹੁੰਦੀਆਂ ਹੋ, ਕਿਉਂਕਿ ਉਹ ਭੈਣਾਂ ਜਿਹੜੀਆਂ ਕੋਈ ਅਜਿਹਾ ਕੰਮ ਨਹੀਂ ਕਰਦੀਆਂ ਜਿਹਦੇ ਨਾਲ ਘਰ ਦੇ ਵਿੱਚੋਂ ਦੋ ਪੈਸੇ ਬਾਹਰੋਂ ਨਹੀਂ ਆਉਂਦੇ, ਉਹਨਾਂ ਨੂੰ ਤਾਂ ਇਹ ਬੇਕਦਰੀ ਅਕਸਰ ਝੱਲਣੀ ਪੈਂਦੀ ਹੈ। ਜੇਕਰ ਤੁਹਾਡੀ ਕਹਾਣੀ ਵੀ ਇਹਨਾਂ ਭੈਣਾਂ ਵਰਗੀ ਹੈ ਤਾਂ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਮੈਂ ਤੁਹਾਡੇ ਬਾਰੇ ਹੀ ਗੱਲ ਕਰਨੀ ਹੈ। ਅਖੀਰ ਤੱਕ ਬਣੇ ਰਹੋ। 8 ਤੋਂ 9 ਆਦਤਾਂ ਤੁਹਾਡੀਆਂ ਅਜਿਹੀਆਂ ਦੱਸੂੰਗੀ ਜਿਨ੍ਹਾਂ ਨੂੰ ਤੁਸੀਂ ਬਦਲ ਲਿਓ ਤੇ ਫਿਰ ਦੇਖਿਓ ਸਾਰੇ ਤੁਹਾਡੀ ਕਦਰ ਕਰਨਗੇ। ਸਭ ਤੋਂ ਪਹਿਲਾਂ ਤਾਂ ਮੈਂ ਇੱਕ ਪਿਛਲੇ ਪ੍ਰੋਗਰਾਮ ਦੇ ਵਿੱਚ ਵੀ ਕਿਹਾ ਸੀ ਕਿ ਅਕਸਰ ਜਦੋਂ ਅਸੀਂ ਘਰੇ ਹੁੰਨੇ ਆ ਨਾ ਤਾਂ ਅਸੀਂ ਆਪਣੇ ਕੰਮ ਦੀ ਕੋਈ ਡੈਡਲਾਈਨ ਨਹੀਂ ਦਿੰਦੇ ਆਪਣੇ ਆਪ ਨੂੰ। ਸਾਨੂੰ ਹੁੰਦਾ ਵੀ ਅਸੀਂ ਘਰੇ ਹੀ ਆ, ਕੋਈ ਗੱਲ ਨਹੀਂ, ਅਸੀਂ ਕਰ ਲਾਂਗੇ ਕੰਮ, ਤੇ ਇਸੇ ਚੱਕਰ ਦੇ ਵਿੱਚ ਨਾ ਤੁਹਾਡਾ ਸਾਰਾ ਦਿਨ ਕੰਮ ਖਿਲਰਿਆ ਰਹਿੰਦਾ। ਆਪਣੇ ਆਪ ਲਈ ਸਮਾਂ ਕੱਢਣਾ ਸਿੱਖੋ ਤੇ ਉਹਦੇ ਲਈ ਆਪਣੇ ਕੰਮ ਨੂੰ ਆਰਗੇਨਾਈਜ਼ ਕਰੋ ਕਿ ਇਹ ਕੰਮ ਮੈਂ ਸਵੇਰੇ ਕਰਨਾ, ਇਹ ਕੰਮ ਮੈਂ ਦੁਪਹਿਰ ਵੇਲੇ ਕਰਨਾ, ਇਹ ਕੰਮ ਸ਼ਾਮ ਨੂੰ ਕਰਨਾ। ਸਾਰਾ ਦਿਨ ਕੰਮ ਦਾ ਖਿਲਾਰਾ ਤੁਸੀਂ ਪਾ ਕੇ ਬੈਠੀਆਂ ਰਹਿੰਦੀਆਂ ਹੋ, ਨਾ ਤੁਹਾਡਾ ਕੰਮ ਨਿਬੜਦਾ, ਨਾ ਤੁਹਾਡੇ ਆਪਣੇ ਆਪ ਦੇ ਲਈ ਕੋਈ ਸਮਾਂ ਬਚਦਾ। ਦੂਜੀ ਗੱਲ, ਹਰ ਘਰ ਪਰਿਵਾਰ ਦੇ ਵਿੱਚ ਨਾ ਅਕਸਰ ਝਗੜੇ ਹੁੰਦੇ ਰਹਿੰਦੇ ਨੇ, ਪਤੀ ਪਤਨੀ ਦੇ ਵਿੱਚ ਅਕਸਰ ਅਣਬਣ ਹੋ ਜਾਂਦੀ ਹੈ। ਕਈ ਭੈਣਾਂ ਨਾ ਉਸ ਚੀਜ਼ ਨੂੰ ਸੈਲੀਬ੍ਰੇਟ ਕਰਦੀਆਂ। ਸੈਲੀਬ੍ਰੇਟ ਭਾਵ ਮਤਲਬ ਗਲੀ ਗੁਆਂਢ ਦੇ ਵਿੱਚ ਵੀ ਪਤਾ ਹੁੰਦਾ ਵੀ ਅੱਜ ਇਹਨਾਂ ਦੀ ਹਸਬੈਂਡ ਵਾਈਫ ਦੀ ਲੜਾਈ ਹੋਈ ਹੈ, ਨਿਆਣਿਆਂ ਨੂੰ ਵੀ ਪਤਾ ਹੁੰਦਾ, ਜਿਨ੍ਹਾਂ ਨੂੰ ਨਹੀਂ ਵੀ ਪਤਾ ਹੁੰਦਾ ਨਾ ਉਹ ਉਹਨਾਂ ਦਾ ਚਿਹਰਾ ਦੇਖ ਕੇ ਦੱਸ ਦਿੰਦੇ ਆ ਵੀ ਅੱਜ ਇਹਨਾਂ ਦੇ ਘਰੇ ਕੋਈ ਗੱਲ ਹੈ, ਕਿਉਂਕਿ ਉਹ ਸਾਰਾ ਦਿਨ ਨਾ ਨਹਾਉਂਦੀਆਂ, ਨਾ ਤਿਆਰ ਹੁੰਦੀਆਂ, ਨਾ ਮਤਲਬ ਆਪਣਾ ਬਿਲਕੁਲ ਕੋਈ ਧਿਆਨ ਨਹੀਂ, ਰੋਟੀ ਵੀ ਨਹੀਂ ਖਾਂਦੀਆਂ ਕਈ ਭੈਣਾਂ ਤਾਂ ਕਿ ਲੜਾਈ ਹੋ ਗਈ। ਇਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ, ਇਸ ਚੀਜ਼ ਨੂੰ ਸਭ ਤੋਂ ਪਹਿਲਾਂ ਛੱਡ ਦਿਓ। ਤੁਸੀਂ ਮੰਨ ਲਓ ਤੁਹਾਡੀ ਲੜਾਈ ਹੋ ਗਈ, ਇਹ ਬੜੀ ਨਾਰਮਲ ਹੈ, ਹਰ ਹਸਬੈਂਡ ਵਾਈਫ ਦੇ ਵਿੱਚ ਹੁੰਦੀ ਹੈ, ਠੀਕ ਹੈ। ਲੜਾਈ ਹੋ ਗਈ, ਹਸਬੈਂਡ ਤਾਂ ਘਰ ਤੋਂ ਬਾਹਰ ਚਲਾ ਗਿਆ, ਠੀਕ ਹੈ, ਤੁਸੀਂ ਉਸੇ ਤਰ੍ਹਾਂ ਭੁੱਖੀਆਂ ਬੈਠੀਆਂ ਰਹਿੰਦੀਆਂ ਹੋ। ਮਤਲਬ ਇਹਨਾਂ ਸਭ ਚੀਜ਼ਾਂ ਦਾ ਕੋਈ ਫਾਇਦਾ ਨਹੀਂ। ਮੇਰੇ ਘਰ ਦੇ ਵਿੱਚ ਇੱਕ ਅਸੂਲ ਹੈ ਕਿ ਮੈਂ ਤੇ ਮੇਰੇ ਬੱਚੇ, ਦੁਨੀਆ ਦੇ ਵਿੱਚ ਜੋ ਕੁਝ ਮਰਜ਼ੀ ਹੋਈ ਜਾਵੇ, ਸਾਡੀ ਲਾਈਫ ਸਮੂਥਲੀ ਉਸੇ ਤਰ੍ਹਾਂ ਚੱਲਦੀ ਰਹਿੰਦੀ ਹੈ। ਕਿਉਂਕਿ ਹੌਲੀ ਹੌਲੀ ਨਾ ਜਿਵੇਂ ਜਿਵੇਂ ਤੁਹਾਡੇ ਵਿਆਹ ਨੂੰ ਸਮਾਂ ਹੋਏਗਾ, ਤੁਸੀਂ ਇਹ ਚੀਜ਼ ਸਮਝ ਜਾਓਗੀਆਂ। ਇਹ ਬੜਾ ਨਾਰਮਲ ਹੈ ਕਿ ਅਜਿਹਾ ਸਭ ਕੁਝ ਹੁੰਦਾ ਹੈ। ਜਿਹੜਾ ਤੁਸੀਂ ਰੋਟੀ ਛੱਡਦੀਆਂ ਹੋ, ਤੁਸੀਂ ਆਪਣਾ ਨੁਕਸਾਨ ਕਰਦੀਆਂ ਹੋ, ਤੁਸੀਂ ਆਪਣਾ ਪੂਰਾ ਦਿਨ ਖਰਾਬ ਕਰਦੀਆਂ ਹੋ, ਆਪਣੀ ਸਿਹਤ ਖਰਾਬ ਕਰਦੀਆਂ ਹੋ, ਸਾਹਮਣੇ ਵਾਲੇ ਦੇ ਉੱਤੇ ਰੱਤੀ ਭਰ ਵੀ ਤੁਹਾਡੀ ਇਸ ਚੀਜ਼ ਦਾ ਅਸਰ ਨਹੀਂ ਹੁੰਦਾ। ਇਸ ਕਰਕੇ ਇਹਨਾਂ ਆਦਤਾਂ ਨੂੰ ਆਪਣੀਆਂ ਨੂੰ ਬਦਲੋ। ਤੀਜੀ ਗੱਲ, ਭੈਣਾਂ ਜਿਹੜੀ ਤੀਜੀ ਸਭ ਤੋਂ ਵੱਡੀ ਗਲਤੀ ਕਰਦੀਆਂ ਨਾ ਕਿ ਇੱਕ ਪ੍ਰੋਪਰ ਮੀਲ ਨਹੀਂ ਲੈਂਦੀਆਂ। ਬਹੁਤ ਸਮਾਂ ਤੱਕ ਮੇਰੀ ਆਪਣੀ ਇਹ ਆਦਤ ਰਹੀ ਹੈ। ਪ੍ਰੋਪਰ ਮੀਲ ਤੋਂ ਭਾਵ ਕੀ ਹੁੰਦਾ ਹੈ ਕਿ ਕਿਸੇ ਨੂੰ ਕੁਝ ਦੇਣ ਲੱਗੇ ਹੋ, ਉਹਦੇ 'ਚੋਂ ਥੋੜ੍ਹਾ ਜਿਹਾ ਟੇਸਟ ਕਰ ਲਿਆ, ਕੋਈ ਬੱਚਾ ਰੋਟੀ ਖਾ ਰਿਹਾ ਉਹਦੇ ਨਾਲ ਦੋ ਬੁਰਕੀਆਂ ਲੈ ਲਈਆਂ, ਠੀਕ ਹੈ, ਤੇ ਉਸ ਤੋਂ ਬਾਅਦ ਮਤਲਬ ਅਸੀਂ ਆਪਣੇ ਲਈ ਨਾ ਤਾਂ ਪਲੇਟ ਲਗਾਉਂਦੇ ਹਾਂ, ਨਾ ਅਸੀਂ ਬੈਠ ਕੇ ਆਰਾਮ ਨਾਲ ਆਪ ਰੋਟੀ ਖਾਂਦੇ ਹਾਂ। ਮੰਨ ਲਓ ਸਾਡੇ ਘਰੇ ਕੋਈ ਮਹਿਮਾਨ ਆਇਆ ਹੈ ਨਾ, ਜਾਂ ਅਸੀਂ ਘਰ ਦੇ ਕਿਸੇ ਜੀਅ ਨੂੰ ਰੋਟੀ ਦੇ ਰਹੇ ਹਾਂ, ਅਸੀਂ ਉਹਨਾਂ ਨੂੰ ਪ੍ਰੋਪਰ ਇੱਕ ਪਲੇਟ ਲਗਾ ਕੇ ਰੋਟੀ ਦਿੰਦੇ ਹਾਂ ਨਾ, ਉਹ 'ਚ ਸਬਜ਼ੀ ਵੀ ਹੁੰਦੀ ਹੈ, ਦਹੀਂ ਵੀ ਹੁੰਦਾ, ਅਚਾਰ ਵੀ ਹੁੰਦਾ, ਸਲਾਦ ਵੀ ਹੁੰਦਾ। ਸੋਚ ਕੇ ਦੇਖਿਓ, ਤੁਸੀਂ ਆਪਣੇ ਆਪ ਲਈ ਇਹ ਪਲੇਟ ਕਦੋਂ ਲਾਈ ਸੀ ਲਾਸਟ ਟਾਈਮ? ਤੁਹਾਨੂੰ ਯਾਦ ਨਹੀਂ ਆਉਣਾ, ਕਿਉਂਕਿ ਅਸੀਂ ਅਕਸਰ ਜਾਂ ਤਾਂ ਬੈਠ ਕੇ ਪ੍ਰੋਪਰ ਮੀਲ ਲੈਂਦੀਆਂ ਹੀ ਨਹੀਂ ਹੈਗੀਆਂ ਤੇ ਜਾਂ ਫਿਰ ਜੇ ਕੋਈ ਕਿਸੇ ਨੇ ਕੁਝ ਛੱਡਤਾ, ਉਸੇ ਭਾਂਡੇ ਦੇ ਵਿੱਚ ਆਪ ਰੋਟੀ ਖਾ ਲਈ, ਹਨਾ। ਇਹਦਾ ਨੁਕਸਾਨ ਪਤਾ ਕੀ ਹੁੰਦਾ ਹੈ? ਇਹਦੇ ਨਾਲ ਸਾਡੀ ਜਿਹੜੀ ਬਾਡੀ ਹੈ ਉਹ ਭੁਗਤਦੀ ਹੈ। ਕਿਸ ਤਰ੍ਹਾਂ ਭੁਗਤਦੀ ਹੈ? ਫਿਰ ਤੁਸੀਂ ਗੋਲੀਆਂ ਤੇ ਆ ਜਾਂਦੀਆਂ ਹੋ, ਤੁਸੀਂ ਦਵਾਈਆਂ ਤੇ ਆ ਜਾਂਦੀਆਂ ਹੋ, ਕੈਲਸ਼ੀਅਮ, ਆਇਰਨ ਲੈਂਦੀਆਂ ਹੋ, B12 ਘਟ ਜਾਂਦਾ ਹੈ, ਠੀਕ ਹੈ, ਹੋਰ ਬਹੁਤ ਸਾਰੀਆਂ ਦਿੱਕਤਾਂ ਤੁਹਾਨੂੰ ਆਉਣ ਲੱਗ ਜਾਂਦੀਆਂ ਕਿਉਂਕਿ ਤੁਹਾਡੀ ਮੀਲ ਸਹੀ ਨਹੀਂ ਹੈ। ਘਰ ਦੇ ਕੰਮ ਇੰਨੇ ਹੁੰਦੇ ਆ, ਭੁੱਖ ਲੱਗੀ, ਭੁੱਖ ਨੂੰ ਮਾਰਨ ਲਈ ਚਾਹ ਬਣਾ ਕੇ ਪੀ ਲਈ, ਚਾਹ ਪੀ ਲਈ ਤੇ ਫਿਰ 2 ਘੰਟੇ ਫੇਰ ਨਿਕਲ ਗਏ। ਕਈ ਵਾਰ ਘਰੇਲੂ ਜਿਹੜੀਆਂ ਭੈਣਾਂ ਹੁੰਦੀਆਂ ਉਹ ਪੂਰਾ ਪੂਰਾ ਦਿਨ ਰੋਟੀ ਨਹੀਂ ਖਾਂਦੀਆਂ। ਕਿਉਂ? ਕਿਉਂਕਿ ਕਹਿੰਦੇ ਕਿ ਹੁਣ ਬੱਚੇ ਆਉਣਗੇ ਸਕੂਲੋਂ, ਉਦੋਂ ਹੀ ਬਣਾਵਾਂਗੇ, ਉਦੋਂ ਹੀ ਖਾ ਲਾਂਗੇ। ਤੇ ਫਿਰ ਤੁਹਾਡੀ ਸਿਹਤ ਕਿਸ ਤਰ੍ਹਾਂ ਠੀਕ ਰਹੂਗੀ? ਦੇਖੋ, ਇਹ ਸਭ ਤੋਂ ਵੱਡੀ ਸੱਚਾਈ ਹੈ ਕਿ ਜਿਹਨੇ ਅਖੀਰ ਤੱਕ ਤੁਹਾਡੇ ਨਾਲ ਨਿਭਣਾ ਨਾ, ਉਹ ਤੁਹਾਡੀ ਆਪਣੀ ਸਿਹਤ ਹੈ। ਤੁਸੀਂ ਹੁਣੇ 2 ਦਿਨ ਬਿਮਾਰ ਹੋ ਕੇ ਜੇ ਪੈ ਗਈਆਂ ਨਾ, ਤੁਹਾਨੂੰ ਕਿਸੇ ਨੇ ਨਹੀਂ ਪੁੱਛਣਾ। ਤੁਸੀਂ ਮੇਰੇ ਤੋਂ ਬਿਹਤਰ ਇਹ ਗੱਲ ਜਾਣਦੀਆਂ ਹੋਵੋਗੀਆਂ ਕਿ ਸਾਡੇ ਘਰਾਂ ਪਰਿਵਾਰਾਂ ਦੇ ਵਿੱਚ ਸਾਨੂੰ ਸਾਰਿਆਂ ਦੀ ਹੀ ਇਹ ਆਦਤ ਹੁੰਦੀ ਹੈ ਕਿ ਕੋਈ ਕਿਸੇ ਦਾ ਉਨਾ ਧਿਆਨ ਨਹੀਂ ਰੱਖ ਸਕਦਾ। ਤੁਹਾਨੂੰ ਤਕਲੀਫ ਹੈ, ਮੈਂ ਹਮੇਸ਼ਾ ਇਹ ਗੱਲ ਮੰਨਦੀ ਹਾਂ ਕਿ ਮੰਨ ਲਓ ਮੇਰਾ ਸਿਰ ਦੁਖ ਰਿਹਾ, ਕੋਈ ਮੈਨੂੰ ਆ ਕੇ ਹਾਲ ਪੁੱਛ ਲੇਗਾ ਵੱਧ ਤੋਂ ਵੱਧ ਕਿ ਤੁਹਾਡਾ ਸਿਰ ਦੁਖ ਰਿਹਾ ਜਾਂ ਉਹ ਮੈਨੂੰ ਦਵਾਈ ਦੇ ਦੇਗਾ, ਹੈ ਨਾ। ਪਰ ਜਿਹੜਾ ਮੇਰਾ ਦਰਦ ਹੋ ਰਿਹਾ, ਉਹ ਦਰਦ ਤਾਂ ਮੇਰੇ ਆਪਣੇ ਸਰੀਰ ਨੇ ਝੱਲਣਾ ਨਾ। ਜਿਹਨੇ ਅਖੀਰ ਤੱਕ ਤੁਹਾਡੇ ਨਾਲ ਨਿਭਣਾ, ਉਹ ਤੁਹਾਡਾ ਆਪਣਾ ਸਰੀਰ ਹੈ। ਇਸ ਕਰਕੇ ਕਿਸੇ ਪਿੱਛੇ ਵੀ ਉਸ ਸਰੀਰ ਨਾਲ ਧੱਕਾ ਨਾ ਕਰੋ। ਆਪਣੇ ਆਪ ਨਾਲ ਖਿਲਵਾੜ ਜਿਹੜਾ ਏ ਉਹ ਤੁਸੀਂ ਨਾ ਕਰੋ। ਆਪਣੀ ਪ੍ਰੋਪਰ ਸਮੇਂ ਦੇ ਉੱਤੇ ਡਾਈਟ ਲਿਆ ਕਰੋ, ਖਾਣ ਪੀਣ ਦਾ ਧਿਆਨ ਰੱਖਿਆ ਕਰੋ। ਚੌਥੀ ਆਦਤ ਜਿਹੜੀ ਸਾਨੂੰ ਬਦਲਣ ਦੀ ਜ਼ਰੂਰਤ ਹੈ ਨਾ, ਕਿ ਸਾਡੇ ਘਰਾਂ ਪਰਿਵਾਰਾਂ ਦੇ ਵਿੱਚ ਬਹੁਤ ਸਾਰੇ ਲੋਕ ਅਜਿਹੇ ਹੁੰਦੇ ਆ ਜਿਹੜੇ ਸਾਨੂੰ ਪਸੰਦ ਨਹੀਂ ਕਰਦੇ। ਸਾਰਿਆਂ ਨੂੰ ਸਾਰੇ ਪਸੰਦ ਨਹੀਂ ਕਰਦੇ ਹੁੰਦੇ। ਹਰ ਬੰਦੇ ਨੂੰ ਕੋਈ ਨਾ ਕੋਈ ਅਜਿਹਾ ਜ਼ਰੂਰ ਹੁੰਦਾ ਜਿਹੜਾ ਉਹਨੂੰ ਪਸੰਦ ਨਹੀਂ ਕਰਦਾ, ਠੀਕ ਹੈ। ਤਾਂ ਤੁਸੀਂ ਕੀ ਕਰਨਾ, ਉਹਨਾਂ ਲੋਕਾਂ ਨਾਲ ਲੜਨਾ ਝਗੜਨਾ ਨਹੀਂ ਹੈ। ਉਹਨਾਂ ਦੇ ਲੈਵਲ ਦੇ ਉੱਤੇ ਜਾਣਾ ਬੰਦ ਕਰ ਦਿਓ। ਉਹ ਉਹਨਾਂ ਦਾ ਲੈਵਲ ਹੈ, ਉਹ ਜੋ ਕਰਦੇ ਨੇ, ਠੀਕ ਹੈ। ਤੁਸੀਂ ਉਸ ਪੱਧਰ ਤੱਕ ਥੱਲੇ ਨਹੀਂ ਜਾਣਾ, ਉਹਨਾਂ ਨਾਲ ਨਾ ਲੜਨਾ ਹੈ, ਨਾ ਬਹਿਸ ਕਰਨੀ ਹੈ, ਨਾ ਕੁਝ। ਉਹਨਾਂ ਨੂੰ ਉਸੇ ਤਰ੍ਹਾਂ ਛੱਡ ਦਿਓ, ਠੀਕ ਹੈ। ਤੁਸੀਂ ਕੀ ਕਰਨਾ, ਉਹਨਾਂ ਪ੍ਰਤੀ ਜਿਹੜੀਆਂ ਵੀ ਤੁਹਾਡੀਆਂ ਜ਼ਿੰਮੇਵਾਰੀਆਂ ਨੇ, ਉਹਨਾਂ ਜ਼ਿੰਮੇਵਾਰੀਆਂ ਦੀ ਪੂਰਤੀ ਕਰੋ, ਠੀਕ ਹੈ। ਉਹਨਾਂ ਨੂੰ ਹੋਇਆ ਇੱਕ ਅੱਧੀ ਵਾਰ ਹਾਲ ਚਾਲ ਪੁੱਛ ਲਿਆ, ਬਸ ਠੀਕ ਹੈ। ਉਸ ਤੋਂ ਬਾਅਦ ਉਧਰੋਂ ਤੁਸੀਂ ਆਪਣਾ ਮਨ ਦੀ ਖਿੜਕੀ ਬੰਦ ਕਰ ਲਓ, ਠੀਕ ਹੈ। ਅਕਸਰ ਭੈਣਾਂ ਕਹਿ ਦਿੰਦੀਆਂ ਕਿ ਜੇ ਹੁਣ ਐਵੇਂ ਦੇ ਮੈਂਬਰ ਪਰਿਵਾਰ ਦੇ ਵਿੱਚ ਹੀ ਹੋਣ, ਫੇਰ ਅਸੀਂ ਕੀ ਕਰੀਏ? ਹੁਣ ਜੇ ਅਜਿਹੇ ਬੰਦੇ ਘਰਾਂ ਦੇ ਵਿੱਚ ਹੀ ਬੈਠੇ ਹੋਣ, ਸਾਨੂੰ ਫਰਕ ਹੀ ਤਾਂ ਘਰਦਿਆਂ ਤੋਂ ਪੈਂਦਾ, ਬਾਹਰਲਾ ਤਾਂ ਕੋਈ ਕੁਝ ਵੀ ਕਰੀ ਜਾਵੇ, ਸਾਨੂੰ ਕੀ ਫਰਕ ਪੈਂਦਾ। ਮੈਂ ਇੱਕ ਪਿਛਲੀ ਗੱਲਬਾਤ ਦੇ ਵਿੱਚ ਵੀ ਕਿਹਾ ਸੀ ਕਿ ਮੰਨ ਲਓ ਇੱਕ ਕੁੱਤਾ ਸਾਡੇ ਤੇ ਭੌਂਕ ਰਿਹਾ ਹੈ, ਅਸੀਂ ਬਰਾਬਰ ਜਾ ਕੇ ਉਹਦੇ ਭੌਂਕਣ ਨਹੀਂ ਨਾ ਲੱਗਦੇ। ਅਸੀਂ ਤੁਰੇ ਜਾ ਰਹੇ ਹਾਂ, ਕੋਈ ਪੰਛੀ ਸਾਡੇ ਤੇ ਬਿੱਠ ਕਰਕੇ ਚਲਾ ਗਿਆ, ਅਸੀਂ ਕੀ ਕਰਾਂਗੇ? ਅਸੀਂ ਉਹਦੇ ਤੇ ਮਤਲਬ ਉਹਦੇ ਚੱਕ ਕੇ ਕੁਛ ਮਾਰਨ ਜਾਵਾਂਗੇ ਕਿ ਸਾਡੇ ਤੇ ਇਹਨੇ ਬਿੱਠ ਕਰਤੀ, ਠੀਕ ਹੈ। ਅਸੀਂ ਕੋਈ ਸਾਨ੍ਹ, ਕੋਈ ਬੈਲ ਸਾਨੂੰ ਮਾਰਨ ਆ ਰਿਹਾ ਹੈ, ਅਸੀਂ ਉੱਥੋਂ ਬਚਦੇ ਹਾਂ ਨਾ, ਆਪਣਾ ਬਚਾਅ ਕਰਦੇ ਹਾਂ, ਅਸੀਂ ਉਹਦੇ ਨਾਲ ਭਿੜਦੇ ਨਹੀਂ ਹੈਗੇ, ਠੀਕ ਹੈ।
ਕਿਉਂਕਿ ਬਾਹਰ ਜੋ ਕੁਝ ਮਰਜ਼ੀ ਹੋਈ ਜਾਵੇ, ਅਸੀਂ ਉਹਨਾਂ ਚੀਜ਼ਾਂ ਨੂੰ ਇਗਨੋਰ ਕਰਦੇ ਹਾਂ। ਸਾਨੂੰ ਫਰਕ ਉਦੋਂ ਪੈਂਦਾ ਜਦੋਂ ਸਾਡੇ ਘਰ ਦੇ, ਸਾਡੇ ਆਪਣੇ ਪਰਿਵਾਰਕ ਮੈਂਬਰ ਸਾਡੇ ਨਾਲ ਅਜਿਹਾ ਕਰਦੇ ਆ, ਹਨਾ। ਭੈਣਾਂ ਕਹਿ ਦਿੰਦੀਆਂ ਵੀ ਹੁਣ ਉੱਥੇ ਤਾਂ ਅਸੀਂ ਕੰਧ ਵੀ ਨਹੀਂ ਕੱਢ ਸਕਦੇ, ਉੱਥੇ ਕੀ ਕਰੀਏ? ਮਨਾਂ ਦੇ ਵਿੱਚ ਤਾਂ ਕੰਧ ਕੱਢਣੀ ਸਿੱਖ ਲਓ। 1 ਸਾਲ, 2 ਸਾਲ, 4 ਸਾਲ, 5 ਸਾਲ, ਸਮਝ ਲੱਗ ਜਾਂਦੀ ਹੈ ਨਾ ਕਿ ਇਹ ਬੰਦੇ ਦਾ ਲੈਵਲ ਇੱਥੇ ਹੀ ਹੈ, ਇਹਨੇ ਇਸ ਤੋਂ ਜ਼ਿਆਦਾ ਸੁਧਰਨਾ ਨਹੀਂ ਹੈਗਾ। ਜਿਹੜਾ ਦੇ ਵਿੱਚ ਕੋਈ ਸੁਧਾਰ ਦੀ ਗੁੰਜਾਇਸ਼ ਹੁੰਦੀ ਹੈ ਨਾ, ਉਹ ਬਹੁਤ ਛੇਤੀ ਆਪਣੀਆਂ ਆਦਤਾਂ ਜਿਹੜੀਆਂ ਨੇ ਉਹ ਕੰਟਰੋਲ ਕਰ ਲੈਂਦੇ ਆ, ਹਨਾ। ਪਰ ਕਹਿੰਦੇ ਨਾ ਕਿ ਵਾਰਿਸ ਸ਼ਾਹ ਨਾ ਆਦਤਾਂ ਜਾਂਦੀਆਂ ਨੇ, ਭਾਵੇਂ ਕੱਟੀਏ ਪੋਰੀਆਂ ਪੋਰੀਆਂ ਜੀ। ਬਹੁਤ ਸਾਰੀਆਂ ਆਦਤਾਂ ਜਿਹੜੀਆਂ ਅਜਿਹੀਆਂ ਕਿ ਤੁਸੀਂ ਲੋਕਾਂ ਨੂੰ ਨਹੀਂ ਬਦਲ ਸਕਦੇ, ਉੱਥੇ ਆਪਣਾ ਆਪ ਬਦਲ ਲਓ। ਉਹਨਾਂ ਪ੍ਰਤੀ ਆਪਣੀਆਂ ਜ਼ਿੰਮੇਵਾਰੀਆਂ ਦੀ ਪੂਰਤੀ ਕਰੋ, ਪਰ ਆਪਣੇ ਮਨ ਨੂੰ ਇਹ ਸਮਝਾ ਲਓ ਕਿ ਇਹ ਇੰਨੇ ਜੋਗੇ ਨੇ, ਇਹਨਾਂ ਨੂੰ ਮੈਂ ਇੱਥੇ ਕੁ ਰੱਖਣਾ, ਇਸ ਤੋਂ ਵੱਧ ਇਹਨਾਂ ਦਾ ਮੇਰੀ ਜ਼ਿੰਦਗੀ ਦੇ ਵਿੱਚ ਰੋਲ ਨਹੀਂ ਹੈਗਾ। ਉਸ ਨੈਗੇਟਿਵਿਟੀ ਨੂੰ ਆਪਣੇ ਆਪ ਤੇ ਲੈਣ ਦੀ ਲੋੜ ਨਹੀਂ ਹੈਗੀ, ਕਿਉਂਕਿ ਉਹ ਲੋਕ ਹਮੇਸ਼ਾ ਕਹਿਣਗੇ ਵੀ ਤੁਹਾਨੂੰ ਇਹ ਨਹੀਂ ਆਉਂਦਾ, ਤੂੰ ਇਹ ਨਹੀਂ ਸਹੀ ਕੀਤਾ, ਤੂੰ ਇਹ ਨਹੀਂ ਵਧੀਆ ਬਣਾਇਆ। ਠੀਕ ਹੈ ਜੀ, ਅਗਲੀ ਵਾਰ ਵਧੀਆ ਬਣਾ ਦੂੰਗੀ, ਠੀਕ ਹੈ, ਅਗਲੀ ਵਾਰ ਹੋਰ ਵੀ ਵਧੀਆ ਬਣਾ ਦੂੰਗੀ, ਤਾਂ ਵੀ ਇਹੀ ਕਹਿਣਾ। ਪਰ ਉਹਨਾਂ ਚੀਜ਼ਾਂ ਨੂੰ ਆਪਣੇ ਮਨ ਦੇ ਉੱਤੇ ਲੈਣਾ ਬੰਦ ਕਰ ਦਿਓ, ਠੀਕ ਹੈ। ਉੱਥੇ ਸਿਰਫ ਇਗਨੋਰੈਂਸ ਇੰਨੀ ਬੈਸਟ ਪਾਲਿਸੀ ਹੁੰਦੀ ਹੈ ਨਾ ਕਿ ਜਦੋਂ ਅਸੀਂ ਸੋਚਦੇ ਰਹਿੰਦੇ ਹਾਂ, ਤੁਸੀਂ ਰੋਈ ਜਾਂਦੀਆਂ ਹੋ, ਓਵਰਥਿੰਕ ਕਰਦੀਆਂ ਹੋ, ਮੈਨੂੰ ਹੀ ਅਜਿਹਾ ਕਿਉਂ ਕਹਤਾ, ਅਗਲਾ ਤਾਂ ਭਾਈ ਤੁਹਾਡਾ ਰੋਣਾ ਵੀ ਇੰਜੋਏ ਕਰ ਰਿਹਾ ਹੈ, ਠੀਕ ਹੈ। ਤਾਂ ਉਸ ਚੀਜ਼ ਨੂੰ ਛੱਡ ਦਿਓ, ਲੋਕਾਂ ਦੀ ਪਰਵਾਹ ਕਰਨੀ ਬੰਦ ਕਰੋ, ਆਪਣੇ ਆਪ ਦੇ ਲਈ ਖੁਸ਼ ਰਹਿਣਾ ਸਿੱਖੋ। ਅਗਲੀ ਗੱਲ, ਹਮੇਸ਼ਾ ਨਾ ਆਪਣੀ ਅਰਨਿੰਗ ਦਾ ਕੋਈ ਨਾ ਕੋਈ ਸੋਰਸ ਬਣਾ ਕੇ ਰੱਖੋ। ਤੁਸੀਂ ਘਰੇ ਹੋ, ਘਰੇਲੂ ਸੁਆਣੀ ਵੀ ਹੋ, ਕੋਈ ਨਾ ਕੋਈ ਸਕਿੱਲ ਸਿੱਖਦੇ ਰਹੋ। ਤੁਸੀਂ ਮਤਲਬ ਮੰਨ ਲਓ ਹਲਕਾ ਫੁਲਕਾ ਬਿਊਟੀਸ਼ੀਅਨ ਦਾ ਕੰਮ ਹੀ ਸਿੱਖ ਲਿਆ, ਠੀਕ ਹੈ, ਜਿਨ੍ਹਾਂ ਨੂੰ ਆਂਢ ਗੁਆਂਢ ਦੀਆਂ ਜਿਹੜੀਆਂ ਲੇਡੀਜ਼ ਨੂੰ ਜ਼ਰੂਰਤ ਹੁੰਦੀ ਹੈ, ਤੁਹਾਡੇ ਕੋਲ ਘਰੇ ਆ ਕੇ ਕਿਸੇ ਨੇ ਥਰੈਡਿੰਗ ਕਰਾ ਲਈ, ਕਿਸੇ ਨੂੰ ਜਿਹੜਾ ਥੋੜ੍ਹਾ ਬਹੁਤਾ ਹੋਰ ਹੈਲਪ ਦੀ ਜ਼ਰੂਰਤ ਹੈ, ਚਾਹੇ ਉਹਨਾਂ ਦੇ ਤੁਸੀਂ ਉਹ ਕੰਮ ਕਰਤੇ, ਤੁਹਾਨੂੰ ਬੁਣਾਈ ਆਉਂਦੀ ਹੈ, ਕੋਟੀਆਂ ਸਵੈਟਰ ਕਦੇ ਬਣਾ ਲਏ, ਠੀਕ ਹੈ, ਸਟਿਚਿੰਗ ਆਉਂਦੀ ਹੈ, ਸਟਿਚਿੰਗ ਕਰਨੀ ਸ਼ੁਰੂ ਕਰ ਦਿਓ। ਅੱਜ ਕੱਲ੍ਹ ਤਾਂ ਜਿਵੇਂ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਹੋਮਵਰਕ ਮਿਲਦੇ ਆ, ਉਹਨਾਂ ਦੇ ਪ੍ਰੋਜੈਕਟ ਬਣਾ ਤੇ, ਟਿਊਸ਼ਨਸ ਪੜ੍ਹਾਤੀਆਂ। ਮੇਰੇ ਕਹਿਣ ਦਾ ਭਾਵ ਹੈ ਕਿ ਕੋਈ ਵੀ ਕੰਮ ਕਰੋ। ਬਹੁਤ ਸਾਰੀਆਂ ਲੇਡੀਜ਼ ਹੈ ਜਿਹੜੀਆਂ ਨੇ ਘਰ ਤੋਂ ਬੇਕਿੰਗ ਸ਼ੁਰੂ ਕੀਤੀ ਹੋਈ ਹੈ, ਮਤਲਬ ਡੇਲੀ ਨਹੀਂ ਪਰ ਕਦੇ-ਕਦੇ ਉਹ ਜਿਹੜਾ ਹੈਗਾ ਉਹ ਬੇਕਿੰਗ ਕਰਦੀਆਂ, ਮਤਲਬ ਓਕੇਜਨਲੀ ਕਿਸੇ ਲਈ ਕੇਕ ਬਣਾ ਕੇ ਦੇਤਾ ਜਾਂ ਕੁਛ, ਠੀਕ ਹੈ। ਤੇ ਮਤਲਬ ਤੁਹਾਡੇ ਕੋਲ ਆਪਣਾ ਕੁਛ ਨਾ ਕੁਛ ਤਾਂ ਤੁਹਾਡੇ ਕੋਲ ਜ਼ਰੂਰ ਹੋਣਾ ਚਾਹੀਦਾ। ਇਹਦੇ ਨਾਲ ਪਤਾ ਕੀ ਹੋਏਗਾ, ਬੇਸ਼ੱਕ ਤੁਹਾਡੇ ਕੋਲ ਪੈਸੇ ਬਹੁਤ ਜ਼ਿਆਦਾ ਨਹੀਂ ਹੋਣਗੇ, ਪਰ ਤੁਹਾਨੂੰ ਇਹ ਜ਼ਰੂਰ ਲੱਗੂਗਾ ਕਿ ਹਾਂ, ਅਸੀਂ ਵੀ ਆਪਣੇ ਆਪ ਲਈ ਕੁਛ ਕਰ ਰਹੀਆਂ, ਤੁਸੀਂ ਰੁੱਝੀਆਂ ਹੋਈਆਂ ਹੋਵੋਗੀਆਂ। ਉਸ ਤੋਂ ਅਗਲੀ ਗੱਲ ਜਿਹੜੀ ਤੁਸੀਂ ਖਾਸ ਤੌਰ ਤੇ ਧਿਆਨ ਰੱਖਣੀ ਹੈ ਕਿ ਚਾਹੇ ਕੁਝ ਵੀ ਹੋ ਜੇ, ਠੀਕ ਹੈ, ਤੁਸੀਂ ਆਪਣੇ ਆਪ ਦਾ ਬਹੁਤ ਧਿਆਨ ਰੱਖਣਾ। ਬਹੁਤ ਧਿਆਨ ਤੋਂ ਭਾਵ ਤੁਸੀਂ ਆਪਣੀ ਜਿਹੜੀ ਹੈਲਥ ਆ ਉਹਦਾ ਬਹੁਤ ਧਿਆਨ ਰੱਖਣਾ, ਆਪਣੇ ਆਪ ਨੂੰ ਟਾਈਮ ਸਿਰ ਮਤਲਬ ਤਿਆਰ ਕਰਿਆ ਕਰੋ, ਆਪਣੇ ਆਪ ਤੇ ਟਾਈਮ ਸਪੈਂਡ ਕਰਿਆ ਕਰੋ। ਮਤਲਬ ਬਹੁਤ ਸਾਰੀਆਂ ਭੈਣਾਂ ਜਿਹੜੀਆਂ ਹਨਾ, ਉਹ ਜਿਹੜੀਆਂ ਕਲਰ ਕਰਦੀਆਂ ਵੀ ਨੇ ਵਾਲਾਂ ਨੂੰ, ਠੀਕ ਹੈ, ਜੇ ਤੁਸੀਂ ਨਹੀਂ ਤੁਹਾਨੂੰ ਸ਼ੌਂਕ, ਉਹ ਤੁਹਾਡੀ ਆਪਣੀ ਮਰਜ਼ੀ ਹੈ, ਹਨਾ। ਪਰ ਕਈ ਸਾਰੀਆਂ ਭੈਣਾਂ ਜਿਹੜੀਆਂ ਕਲਰ ਕਰਦੀਆਂ ਵੀ ਆ, ਅੱਧਾ ਅੱਧਾ ਸਿਰ ਚਿੱਟਾ ਕਰ ਲੈਂਦੀਆਂ। ਕਲਰ ਕਿਉਂ ਨਹੀਂ ਜੀ ਕੀਤਾ? ਕਿਉਂਕਿ ਟਾਈਮ ਨਹੀਂ ਮਿਲਿਆ। ਤੁਸੀਂ ਟਾਈਮ ਤੁਹਾਨੂੰ ਮਿਲਣਾ ਹੀ ਨਹੀਂ ਹੈ, ਘਰ ਦੇ ਕੰਮ ਕਦੇ ਖਤਮ ਨਹੀਂ ਹੁੰਦੇ, ਠੀਕ ਹੈ। ਜਦੋਂ ਰੱਬ ਨਾ ਕਰੇ ਕਦੇ ਕਿਤੇ ਕੋਈ ਅਣਹੋਣੀ ਹੋ ਜਾਂਦੀ ਹੈ, ਫਿਰ ਵੀ ਤਾਂ ਅਸੀਂ ਕੰਮਕਾਰ ਛੱਡ ਕੇ ਨਿਕਲਦੇ ਹੀ ਆ ਨਾ ਘਰਾਂ ਦੇ ਵਿੱਚੋਂ। ਬਹੁਤ ਸਾਰੀਆਂ ਭੈਣਾਂ ਤਾਂ ਅਜਿਹੀਆਂ ਜਿਹੜੀਆਂ ਪੇਕੇ ਤੱਕ ਨਹੀਂ ਜਾਂਦੀਆਂ, ਕਿਉਂ? ਘਰੇ ਬਹੁਤ ਸਾਰੇ ਕੰਮ ਹੁੰਦੇ ਆ, ਹਨਾ। ਇਸ ਚੱਕਰਵਿਊ ਨੂੰ ਤੋੜਨ ਦੀ ਕੋਸ਼ਿਸ਼ ਕਰੋ। ਕਦੇ-ਕਦੇ ਇਹਨਾਂ ਕੰਮਾਂ ਤੋਂ ਕਿਨਾਰਾ ਕਰਿਆ ਕਰੋ, ਪਾਸਾ ਵੱਟ ਕੇ ਵੀ ਆਣਾ ਜਾਣਾ ਇੱਧਰ ਉੱਧਰ ਸ਼ੁਰੂ ਕਰੋ। ਤੁਸੀਂ ਦੇਖੋਗੇ ਕਿ ਤੁਸੀਂ ਪੂਰੀ ਜ਼ਿੰਦਗੀ ਉਹਨਾਂ ਹੀ ਘਰਾਂ ਦੇ ਵਿੱਚ ਗਾਲ ਦੋਗੇ ਨਾ, ਤਾਂ ਵੀ ਕਿਸੇ ਨੂੰ ਕੋਈ ਫਰਕ ਨਹੀਂ ਪੈਣਾ। ਪ੍ਰੋਪਰ ਮਤਲਬ ਟਾਈਮ ਤੇ ਆਪਣੇ ਵਾਲ ਕਲਰ ਕਰਿਆ ਕਰੋ, ਨੇਲ ਪੇਂਟ ਲਗਾ ਕੇ ਰੱਖਿਆ ਕਰੋ, ਆਪਣੇ ਕੱਪੜੇ ਪ੍ਰੈਸ ਕਰਕੇ ਪਾਓ, ਸੋਹਣੀਆਂ ਜਿਹੀਆਂ ਤਿਆਰ ਹੋ ਕੇ ਰਿਹਾ ਕਰੋ। ਤੁਹਾਨੂੰ ਖੁਦ ਨੂੰ ਵਧੀਆ ਲੱਗੂਗਾ ਕਿ ਹਾਂ, ਅਸੀਂ ਆਪਣੇ ਆਪ ਲਈ ਕੁਝ ਕਰ ਰਹੀਆਂ, ਹਨਾ। ਨਹੀਂ ਤੇ ਜਿਹੜੇ ਘਰਾਂ ਪਰਿਵਾਰਾਂ ਦੇ ਚੱਕਰ ਦੇ ਵਿੱਚ ਤੁਸੀਂ ਰੁਲੀਆਂ ਰਹਿੰਦੀਆਂ ਹੋ ਨਾ, ਉਹੀ ਘਰ ਦੇ ਕਹਿੰਦੇ ਆ ਵੀ ਤੂੰ ਆਪਣਾ ਹਾਲ ਦੇਖ ਲੈ ਕੀ ਕੀਤਾ ਹੋਇਆ, ਤੈਨੂੰ ਤਾਂ ਢੰਗ ਨਾਲ ਰਹਿਣਾ ਵੀ ਨਹੀਂ ਆਉਂਦਾ। ਤੇ ਤੁਹਾਡੇ ਕੋਲ ਕੋਈ ਜਵਾਬ ਨਹੀਂ ਹੁੰਦਾ ਕਿ ਇਹ ਤੁਹਾਡੇ ਹੀ ਚੱਕਰ ਦੇ ਵਿੱਚ ਸਭ ਕੁਝ ਹੋਇਆ ਹੈ ਨਾ, ਕਿਉਂਕਿ ਅਗਲੇ ਤਾਂ ਮੰਨਦੇ ਹੀ ਨਹੀਂ ਵੀ ਤੁਸੀਂ ਉਹਨਾਂ ਲਈ ਕੁਝ ਕਰਦੀਆਂ ਹੋ, ਠੀਕ ਹੈ। ਇਸ ਲਈ ਜਿਵੇਂ ਹਵਾਈ ਜਹਾਜ਼ 'ਚ ਕਹਿੰਦੇ ਆ ਨਾ ਕਿ ਦੂਜਿਆਂ ਦੀ ਮਦਦ ਕਰਨ ਤੋਂ ਪਹਿਲਾਂ ਆਪਣੀ ਪੇਟੀ ਬੰਨ੍ਹ ਲਓ, ਆਪਣੀ ਬੈਲਟ ਲਗਾ ਲਓ, ਠੀਕ ਹੈ। ਇਸ ਲਈ ਦੂਜਿਆਂ ਦਾ ਧਿਆਨ ਵੀ ਤੁਸੀਂ ਤਾਂ ਹੀ ਰੱਖੋਗੇ ਨਾ ਜੇ ਤੁਹਾਡੀ ਆਪਣੀ ਸਿਹਤ ਠੀਕ ਹੋਏਗੀ, ਤੁਸੀਂ ਆਪਣੇ ਆਪ ਨੂੰ ਵਧੀਆ ਫੀਲ ਕਰੋਗੀਆਂ। ਇਸ ਲਈ ਆਪਣਾ ਵੀ ਬਹੁਤ ਧਿਆਨ ਤੁਸੀਂ ਖਾਸ ਤੌਰ ਤੇ ਰੱਖਣਾ ਹੈ। ਅਗਲੀ ਗੱਲ ਭੈਣੋ ਕਿ ਘਰ ਨੂੰ ਨਾ ਆਰਗੇਨਾਈਜ਼ ਕਰਕੇ ਰੱਖਿਆ ਕਰੋ, ਸਾਫ਼ ਸੁਥਰਾ ਰੱਖਿਆ ਕਰੋ, ਸਮਾਨ ਫਾਲਤੂ ਇਕੱਠਾ ਨਾ ਕਰਿਓ। ਕਈ ਵਾਰ ਨਾ ਭੈਣਾਂ ਦੀ ਆਦਤ ਹੋ ਜਾਂਦੀ ਹੈ ਕਿ ਉਹ ਨਵੀਆਂ ਚੀਜ਼ਾਂ ਲੈ ਲੈਂਦੀਆਂ, ਪੁਰਾਣੀਆਂ ਚੀਜ਼ਾਂ ਸੁੱਟਦੀਆਂ ਹੀ ਨਹੀਂ। ਮੰਨ ਲਓ ਚਾਹੇ ਉਹਨਾਂ ਦੇ ਆਪਣੇ ਕੱਪੜੇ ਹੀ ਹੈ, ਹਨਾ, ਜਿਹੜੇ ਤੁਹਾਡੇ ਯੂਜ਼ ਦੇ ਹੈਗੇ ਆ ਉਹ ਠੀਕ ਹੈ, ਨਹੀਂ ਬਾਕੀ ਤੁਸੀਂ ਕਿਸੇ ਨੂੰ ਦੇ ਦਿਓ ਉਹਨਾਂ ਕੱਪੜਿਆਂ ਨੂੰ, ਠੀਕ ਹੈ। ਇਸੇ ਤਰ੍ਹਾਂ ਘਰ ਨੂੰ ਜਿੰਨਾ ਤੁਸੀਂ ਸਾਫ਼ ਸੁਥਰਾ ਆਰਗੇਨਾਈਜ਼ ਰੱਖੋਗੇ ਨਾ, ਓਨਾ ਤੁਹਾਡਾ ਮਨ ਵੀ ਸ਼ਾਂਤ ਰਹਿੰਦਾ। ਜਦੋਂ ਸਾਡਾ ਘਰ ਫਾਲਤੂ ਚੀਜ਼ਾਂ ਦੇ ਨਾਲ ਭਰਿਆ ਹੋਇਆ ਹੁੰਦਾ ਨਾ, ਉਦੋਂ ਮਨ ਦੇ ਵਿੱਚ ਵੀ ਨੈਗੇਟਿਵਿਟੀ ਜਿਹੜੀ ਹੈਗੀ ਆ ਉਹ ਆਉਂਦੀ ਹੈ। ਇਸ ਕਰਕੇ ਡੀਕਲਟਰਿੰਗ ਜਿਹੜੀ ਹੈ ਨਾ ਉਹ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਹਮੇਸ਼ਾ ਜਿਹੜੀਆਂ ਚੀਜ਼ਾਂ, ਕਿਉਂਕਿ ਨਾ ਚੀਜ਼ਾਂ ਦੀ ਵੀ ਇੱਕ ਆਪਣੀ ਐਨਰਜੀ ਹੁੰਦੀ ਹੈ। ਜਿਹੜੇ ਘਰਾਂ ਦੇ ਵਿੱਚ ਸਾਫ਼ ਸਫਾਈ ਹੁੰਦੀ ਹੈ ਨਾ, ਉਹਨਾਂ ਘਰਾਂ ਦੇ ਵਿੱਚ ਵਾਸਤੂ ਦੋਸ਼ ਕਦੇ ਨਹੀਂ ਹੁੰਦਾ, ਕਿਉਂਕਿ ਉੱਥੇ ਤੁਹਾਨੂੰ ਵਾਸਤੂ ਨੂੰ ਠੀਕ ਕਰਨ ਦੀ ਜਾਂ ਦੇਖਣ ਦੀ ਜ਼ਰੂਰਤ ਪੈਂਦੀ ਹੀ ਨਹੀਂ। ਜਿਹੜੇ ਲੋਕੀ ਵਾਸਤੂ ਸ਼ਾਸਤਰ ਨੂੰ ਮੰਨਦੇ ਆ ਨਾ, ਉਹ ਇਹ ਗੱਲ ਬਿਹਤਰ ਸਮਝਦੇ ਹੋਣਗੇ ਕਿ ਜਿੱਥੇ ਸਾਫ਼ ਸਫਾਈ ਹੁੰਦੀ ਹੈ ਨਾ, ਉੱਥੇ ਤੁਹਾਨੂੰ ਵਾਸਤੂ ਦੇਖਣ ਦੀ ਕਦੇ ਵੀ ਜ਼ਰੂਰਤ ਨਹੀਂ ਪੈਂਦੀ। ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸਾਡੇ ਘਰਾਂ ਦੇ ਵਿੱਚ ਅਜਿਹੀਆਂ ਹੁੰਦੀਆਂ ਜਿਹੜੀਆਂ ਯੂਜ਼ ਨਹੀਂ ਹੁੰਦੀਆਂ, ਇਹ ਚੀਜ਼ਾਂ ਵੀ ਘਰ ਦੇ ਵਿੱਚ ਨੈਗੇਟਿਵਿਟੀ ਲੈ ਕੇ ਆਉਂਦੀਆਂ। ਇਸ ਕਰਕੇ ਫਿਰ ਉਹ ਨੈਗੇਟਿਵਿਟੀ ਜਿਹੜੀ ਹੈ ਸਾਡੇ ਮਨਾਂ ਦੇ ਉੱਤੇ ਭਾਰੂ ਹੁੰਦੀ ਹੈ। ਉਸ ਚੀਜ਼ ਤੋਂ ਵੀ ਤੁਸੀਂ ਆਪਣੇ ਆਪ ਦਾ ਬਚਾਅ ਕਰਨਾ ਹੈ। ਅਗਲੀ ਗੱਲ ਕਿ ਦਿਨ ਦੇ ਵਿੱਚ ਤੁਸੀਂ ਬੈੱਡ ਤੇ ਨਹੀਂ ਪੈਣਾ, ਦਿਨ ਦੇ ਵਿੱਚ ਸੌਣਾ ਨਹੀਂ ਹੈ। ਜੇ ਤੁਸੀਂ ਸੌਣਾ ਵੀ ਹੈ, ਨੈਪ ਲੈਂਦੇ ਹੋ, ਤਾਂ ਉਹਦਾ ਇੱਕ ਟਾਈਮ ਫਿਕਸ ਕਰੋ ਕਿ ਇੰਨੇ ਤੋਂ ਇੰਨੇ ਦੀ ਹੀ ਮੈਂ ਨੈਪ ਲੈਣੀ ਆ, ਪਰ ਇਹ ਨਹੀਂ ਕਿ ਤੁਸੀਂ ਕੰਮ ਖਤਮ ਕੀਤਾ ਤੇ ਤੁਸੀਂ ਪੈ ਗਏ, ਠੀਕ ਹੈ। ਜਾਂ ਕਿਉਂਕਿ ਅਕਸਰ ਤਾਂ ਇਹ ਹੁੰਦਾ ਕਿ ਭੈਣਾਂ ਚਾਹੇ ਵਿਚਾਰੀਆਂ ਸਾਰਾ ਦਿਨ ਕੰਮ ਕਰਦੀਆਂ ਰਹਿਣ, ਫਿਰ ਵੀ ਉਹ ਜਿਸ ਵੇਲੇ ਪੈਂਦੀ ਹਾਂ ਤਾਂ ਅਕਸਰ ਇਨ-ਲਾਜ਼ ਤਾਂ ਇਹੀ ਕਹਿ ਦਿੰਦੇ ਆ ਕਿ ਤੁਸੀਂ ਤਾਂ ਸਵੇਰ ਦੀਆਂ ਪਈਆਂ ਹੋ, ਸਾਰਾ ਦਿਨ ਪਈਆਂ ਹੀ ਰਹਿੰਦੀਆਂ ਹੋ, ਹਨਾ। ਤਾਂ ਇਸ ਕਰਕੇ ਕੋਸ਼ਿਸ਼ ਇਹ ਕਰਿਆ ਕਰੋ ਕਿ ਦਿਨ ਦੇ ਵਿੱਚ ਨਾ ਤੁਸੀਂ ਬੈੱਡ ਤੇ ਨਹੀਂ ਪੈਣਾ। ਇੱਕ ਤਾਂ ਬੈੱਡ ਤੇ ਪੈਣ ਦੇ ਨਾਲ ਸਾਡੀ ਵੈਸੇ ਹੀ ਐਨਰਜੀ ਬਹੁਤ ਲੋ ਹੋ ਜਾਂਦੀ ਹੈ। ਜੇ ਤੁਸੀਂ ਨੈਪ ਵੀ ਲੈਣੀ ਹੈ ਨਾ, ਉਹਦਾ ਇੱਕ ਫਿਕਸ ਟਾਈਮ ਕਰੋ ਕਿ ਇੰਨੇ ਤੋਂ ਇੰਨੇ ਹੀ ਮੈਂ ਨੈਪ ਲੈਣੀ ਆ। ਉਸ ਤੋਂ ਬਾਅਦ ਤੁਸੀਂ ਆਪਣੇ ਕਿਸੇ ਸ਼ੌਂਕ ਦੇ ਉੱਤੇ ਕੰਮ ਕਰੋ, ਆਪਣੀ ਇੱਕ ਸਕਿੱਲ ਤੁਸੀਂ ਨਵੀਂ ਸਿੱਖਣੀ ਸ਼ੁਰੂ ਕਰ ਲਓ। ਅੱਜ ਕੱਲ੍ਹ ਤਾਂ ਇੰਟਰਨੈਟ ਰਾਹੀਂ, YouTube ਰਾਹੀਂ ਤੁਸੀਂ ਕੁਝ ਵੀ ਸਿੱਖ ਸਕਦੇ ਹੋ। ਤੁਸੀਂ ਦੇਖਿਓ ਕਿ ਤੁਹਾਡੀ ਜ਼ਿੰਦਗੀ 'ਚ ਕਿੰਨੇ ਬਦਲਾਅ ਆਉਣਗੇ, ਤੁਹਾਨੂੰ ਜ਼ਿੰਦਗੀ ਬਿਹਤਰ ਲੱਗਣ ਲੱਗ ਜੇਗੀ। ਤੇ ਸਭ ਦੇ ਅਖੀਰ ਦੇ ਵਿੱਚ ਪਰ ਸਭ ਤੋਂ ਜ਼ਰੂਰੀ ਗੱਲ ਕਿ ਮੰਨ ਲਓ ਤੁਸੀਂ ਘਰੇਲੂ ਹੋ, ਪਤੀ ਘਰ ਤੋਂ ਬਾਹਰ ਜਾ ਕੇ ਕਮਾ ਰਿਹਾ ਹੈ, ਠੀਕ ਹੈ, ਉਹ ਆਪਣਾ ਕੰਮ ਕਰ ਰਹੇ ਨੇ, ਤੁਸੀਂ ਆਪਣਾ ਕੰਮ ਕਰ ਰਹੀਆਂ ਹੋ। ਜੇ ਆਮਦਨੀ ਘੱਟ ਹੈ ਨਾ, ਤਾਂ ਪਤੀ ਨੂੰ ਕਦੇ ਇਹ ਗੱਲ ਨਹੀਂ ਕਹਿਣੀ ਕਿ ਤੇਰੇ ਤੋਂ ਇੰਨਾ ਵੀ ਨਹੀਂ ਕਮਾਇਆ ਜਾਂਦਾ, ਮੇਰੇ ਸ਼ੌਕ ਨਹੀਂ ਪੂਰੇ ਹੋ ਰਹੇ, ਜਾਂ ਤੇਰੀ ਤਾਂ ਕਮਾਈ ਬਹੁਤ ਘੱਟ ਹੈ। ਇਹਦੇ ਨਾਲ ਪਤਾ ਕੀ ਹੋਏਗਾ? ਇੱਕ ਤਾਂ ਤੁਹਾਡੇ ਆਪਣੇ ਰਿਸ਼ਤੇ ਦੇ ਵਿੱਚ ਖਟਾਸ ਆਏਗੀ। ਦੂਜੀ ਗੱਲ, ਘਰ ਤੋਂ ਬਾਹਰ ਜਾ ਕੇ ਉਹ ਕੰਮ ਕਰ ਰਹੇ ਨੇ, ਉਹ ਉਹਨਾਂ ਦਾ ਕੰਮ ਹੈ। ਜਿੰਨਾ ਵੀ ਪੈਸਾ ਘਰ ਦੇ ਵਿੱਚ ਆਇਆ, ਉਸੇ ਪੈਸੇ ਦੇ ਵਿੱਚ ਘਰ ਨੂੰ ਚਲਾਉਣਾ, ਮੈਨੇਜ ਕਰਨਾ ਤੁਹਾਡਾ ਕੰਮ ਹੈ। ਦੇਖੋ, ਜੇ ਤਾਂ ਖੁੱਲ੍ਹਾ ਪੈਸਾ ਆ ਰਿਹਾ ਤਾਂ ਫਿਰ ਉਹਦੇ 'ਚ ਤੁਹਾਡਾ ਕੀ ਕੰਮ ਹੈ? ਉਹ ਤਾਂ ਖੁੱਲ੍ਹੇ ਪੈਸੇ ਦੇ ਵਿੱਚ ਤਾਂ ਕੋਈ ਵੀ ਐਡਜਸਟਮੈਂਟ ਕਰ ਲੇਗਾ, ਠੀਕ ਹੈ। ਇੱਕ ਜਿਹੜੀ ਚੰਗੀ ਸੁਆਣੀ ਹੁੰਦੀ ਹੈ, ਉਹ ਤਾਂ ਉਹ ਹੁੰਦੀ ਹੈ ਨਾ ਕਿ ਜਿੰਨੀ ਵੀ ਆਮਦਨੀ ਘਰ ਦੇ ਵਿੱਚ ਹੈਗੀ ਹੈ, ਉਹਦੇ ਵਿੱਚੋਂ ਵੀ ਉਹਨੇ ਬਚਤ ਕਰਨੀ ਹੁੰਦੀ ਹੈ। ਸਾਡੀਆਂ ਮਾਵਾਂ ਦਾਦੀਆਂ ਨੂੰ ਦੇਖੋ, ਉਹ ਮਤਲਬ ਕਿਵੇਂ ਉਹ ਗੋਜੀ ਦੇ ਪੈਸਿਆਂ ਦੇ ਵਿੱਚੋਂ ਉਹਨਾਂ ਨੇ ਕਿੰਨਾ ਕਿੰਨਾ ਕੁਝ ਧੀਆਂ ਲਈ ਦਾਜ ਜੋੜ ਲੈਂਦੀਆਂ ਸੀ, ਠੀਕ ਹੈ। ਇਸ ਕਰਕੇ ਇਹ ਸਕਿੱਲ ਵੀ ਜਿਹੜੇ ਥੋੜ੍ਹੇ ਬਹੁਤੇ ਹੈਗੇ ਆ, ਉਹ ਜ਼ਰੂਰ ਸਿੱਖੋ, ਬੱਚਤ ਕਰੋ, ਘੱਟੋ ਘੱਟ ਆਪਣੇ ਆਪ ਲਈ ਹੀ ਬੱਚਤ ਜਿਹੜੀ ਹੈ ਉਹ ਜ਼ਰੂਰ ਕਰ ਲਿਆ ਕਰੋ, ਠੀਕ ਹੈ। ਤੇ ਉਮੀਦ ਹੈ ਕਿ ਇਹ ਸਾਰੇ ਟਿਪਸ ਤੁਹਾਡੇ ਕੰਮ ਦੇ ਹੋਣਗੇ, ਇਹਨਾਂ ਨੂੰ ਅਪਣਾ ਕੇ ਦੇਖਿਓ, ਤੁਹਾਡੀ ਜ਼ਿੰਦਗੀ 'ਚ ਬਹੁਤ ਸੋਹਣੇ ਬਦਲਾਅ ਹੋਣਗੇ। ਕਿਵੇਂ ਦਾ ਲੱਗਿਆ ਪ੍ਰੋਗਰਾਮ, ਮੈਨੂੰ ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ। ਤੇ ਜੇਕਰ ਤੁਸੀਂ ਹਾਲੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇ ਲਈ Randeep Pandher Official ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਇਸ ਦੇ ਨਾਲ ਹੀ ਪ੍ਰੋਗਰਾਮ ਦਾ ਵੇਲਾ ਮੁੱਕਦਾ, ਹੁਣ ਦਿਓ ਇਜਾਜ਼ਤ।